ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਦੀ ਜਿਹੜੀ ਨੈਕਸਟ ਕਲੈਕਸ਼ਨ ਰਹੂਗੀ, ਉਹ ਵੀ ਤੁਹਾਨੂੰ ਆਫਰ ਪ੍ਰਾਈਸ ਦੇ ਉੱਤੇ ਹੀ ਮਿਲੂਗੀ। ਜਿਹੜਾ ਨਵਾਂ ਆਪਾਂ ਸਟਾਕ ਲੈ ਕੇ ਆਏ, ਉਹ ਵੀ ਸਾਰਾ ਤੁਹਾਨੂੰ ਆਫਰ ਪ੍ਰਾਈਸ ਦੇ ਉੱਤੇ ਹੀ ਦੇ ਰਹੇ ਹਾਂਗੇ ਆਪਾਂ। ਬਹੁਤ ਹੀ ਵਧੀਆ ਜੀ ਕਲੈਕਸ਼ਨ, ਲੇਟੈਸਟ ਕਲੈਕਸ਼ਨ ਤੁਹਾਡੇ ਲਈ ਆਪਾਂ ਜੋ ਰੂਬਰੂ ਕਰ ਰਹੇ ਹਾਂਗੇ। ਦੇਖੋ ਜੀ, ਇਹ ਆਪਾਂ ਨਾ ਕਾਟਨ ਦੇ ਦੁਪੱਟੇ ਵਾਲੇ ਸੂਟ ਲੈ ਕੇ ਆਏ ਹਾਂਗੇ। ਸਭ ਤੋਂ ਪਹਿਲਾਂ ਤਾਂ ਇਹਨਾਂ ਦੀ ਕੈਟਲੌਗ ਚੈੱਕ ਕਰ ਸਕਦੇ ਹੋਗੇ, ਸੌ ਪ੍ਰਤੀਸ਼ਤ ਕਾਟਨ ਰਹੂਗੀ ਜੀ। ਬਹੁਤ ਵਧੀਆ ਡਿਜ਼ਾਈਨਰ ਜੇ ਸੂਟ ਰਹਿਣਗੇ ਜੀ। ਵੈਰੀ ਗੁੱਡ ਕੁਆਲਿਟੀਜ਼ ਹੈ ਇਹਨਾਂ ਦੀ ਸਟੱਫ ਦੀ, ਬਹੁਤ ਵਧੀਆ ਸਟੱਫ ਹੈਗਾ ਤੇ ਬਿਲਕੁਲ ਪਿਓਰ ਕਾਟਨ ਦਾ, ਬਿਲਕੁਲ ਟਰਾਂਜ਼ੀ ਨਹੀਂ ਹੈਗੀ, ਲਾਈਨਿੰਗ ਦੀ ਕੋਈ ਰਿਕੁਆਇਰਮੈਂਟ ਹੈ ਨਹੀਂ ਗੀ। ਬਹੁਤ ਅੱਛਾ ਸਟੱਫ ਹੈਗਾ ਜਿਹੜਾ ਆਪਾਂ ਤੁਹਾਡੇ ਲਈ ਲੈ ਕੇ ਆਏ ਆਂਗੇ ਤੇ ਪ੍ਰਾਈਸ ਵੀ ਬਿਲਕੁਲ ਜੈਨੂਅਨ ਜਿਹੇ ਰਹਿਣਗੇ। ਆਪਣਾ ਨੰਬਰ ਹੈ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ, ਜਿਹਦੇ ਉੱਤੇ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰਨਾ। ਜਿਹੜਾ ਕਲਰ ਵੀ ਤੁਹਾਨੂੰ ਅਪੀਲ ਕਰਦਾ ਹੈਗਾ, ਤੁਸੀਂ ਉਹਦਾ ਸਕਰੀਨਸ਼ਾਟ ਲੈ ਕੇ ਆਰਡਰ ਕਰਨਾ। ਲਓ ਜੀ, ਇਹਦੀ ਪਿੰਕ ਹੈ ਤਾਂ ਤੁਸੀਂ ਇਹਨੂੰ ਬੜਾ ਡਿਜ਼ਾਈਨਰ ਜਾਂ ਸੋਹਣਾ ਜਿਹਾ ਸੂਟ ਹੈ ਜਿਹੜਾ ਰੈਡੀ ਕਰਵਾ ਸਕਦੇ ਹੋਗੇ। ਪਿੰਕ ਇਹਦੀ ਸ਼ਰਟ ਰਹੂਗੀ ਤੇ ਇਹ ਵਾਲਾ ਇਹਦਾ ਜਿਹੜਾ ਹੈ ਦੁਪੱਟਾ ਰਹੂਗਾ ਜੀ ਕਾਟਨ ਦਾ, ਬਹੁਤ ਸੋਹਣਾ ਮਲ ਕਾਟਨ ਦਾ ਦੁਪੱਟਾ ਰਹੂਗਾ ਜੀ। ਇਹ ਵਾਲੀ ਇਹਦੀ ਜਿਹੜੀ ਬਾਟਮ ਹੈਗੀ, ਇਹਦੀ ਬਾਟਮ ਰਹੂਗੀ। ਬਹੁਤ ਸੋਹਣੇ ਜਿਹੇ ਸੂਟ ਜੋ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ, ਪ੍ਰਾਈਸ ਬਿਲਕੁਲ ਜੈਨੂਅਨ ਜੇ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਤਾਂ ਜੋ ਤੁਹਾਨੂੰ ਪ੍ਰਾਈਸ ਦਾ ਪਤਾ ਚੱਲ ਸਕੇ, ਕਿਉਂਕਿ ਆਪਣੇ ਪ੍ਰਾਈਸ ਵਿੱਚ ਮੈਂਸ਼ਨ ਕੀਤੇ ਹੋਏ ਹੁੰਦੇ ਆ। ਨੈਕਸਟ ਕਲਰ ਇਹ ਵਾਲਾ ਰਿਹਾ, ਥੋੜਾ ਜਿਹਾ ਇਹਦੇ ਵਿੱਚ ਡਿਫਰੈਂਸ ਆ ਰਿਹਾ, ਕਲਰ ਹਲਕਾ ਜਿਹਾ ਡਿਫਰੈਂਸ ਆ ਰਿਹਾ। ਇਹ ਜਿਵੇਂ ਪਾਕਿਸਤਾਨੀ ਜਾਂ ਗ੍ਰੀਨ ਸ਼ੇਡ ਹੈਗਾ। ਦੇਖੋ ਜੀ, ਕਿੰਨਾ ਪਿਆਰਾ ਜਿਹੜਾ ਸੂਟ ਹੈਗਾ, ਬਹੁਤ ਸੋਹਣਾ ਸੂਟ ਹੈਗਾ ਜੀ। ਲਓ ਜੀ, ਬੜਾ ਪਿਆਰਾ ਜਿਹਾ ਸੂਟ। ਇਹਦਾ ਰੋਇਲ ਸੌਰੀ ਬਲੂ ਨਾਲ, ਨੇਵੀ ਬਲੂ ਦੇ ਨਾਲ ਬਹੁਤ ਸੋਹਣਾ ਕਲਰ ਕੰਬੀਨੇਸ਼ਨ ਦਿੱਤਾ ਗਿਆ ਹੈਗਾ ਤੇ ਇਹਦੀ ਜਿਹੜੀ ਬਾਟਮ ਰਹੂਗੀ ਜੀ। ਐਦਾਂ ਦੇ ਜਿਹੜੇ ਡਿਜ਼ਾਈਨਰ ਜੇ ਸੂਟ ਹੁੰਦੇ ਨੇ ਜੀ, ਬਹੁਤ ਹੀ ਜ਼ਿਆਦਾ ਸੋਹਣੇ ਤੇ ਬਹੁਤ ਜ਼ਿਆਦਾ ਜੈਨੂਅਨ ਜੇ ਪ੍ਰਾਈਸ ਦੇ ਉੱਤੇ ਤੁਹਾਨੂੰ ਇਹ ਸੂਟ ਆਪਾਂ ਦੇ ਰਹੇ ਹਾਂਗੇ। ਬਹੁਤ ਸੋਹਣੇ ਸੂਟ ਨੇ ਜੀ। ਇਹ ਤੁਸੀਂ ਆਪਣੇ ਲਈ ਰੈਡੀ ਕਰਵਾ ਸਕਦੇ ਹੋਗੇ, ਆਪਣੇ ਕਿਸੇ ਭੈਣ ਨੂੰ, ਆਪਣੀ ਭਰਜਾਈ ਨੂੰ ਤੁਸੀਂ ਇੱਦਾਂ ਗਿਫਟ ਵੀ ਦੇ ਸਕਦੇ ਹੋਗੇ। ਰੱਖੜੀ ਦੇ ਉੱਤੇ ਆਪਣੀ ਭੈਣਾਂ ਲਈ ਵੀਰ ਨੇ ਜਿਹੜੇ ਉਹ ਖਰੀਦ ਸਕਦੇ ਨੇ। ਬੜੇ ਪਿਆਰੇ ਜਿਹੇ ਡਿਜ਼ਾਈਨਰ ਜੇ ਸੂਟ, girlish ਜੀ ਲੁੱਕ ਦੇ ਜਿਹੜੇ ਸੂਟ ਰਹਿਣਗੇ, ਬਹੁਤ ਜ਼ਿਆਦਾ ਪਸੰਦ ਆਣਗੇ ਸਾਰਿਆਂ ਨੂੰ। ਲਓ ਜੀ, ਇਹਦਾ ਜਿਹੜਾ ਸ਼ਰਟ ਰਹੂਗੀ ਤੇ ਇਹਦੀ ਮੈਂ ਜਿਹੜੀ ਤੁਹਾਨੂੰ ਦਿਖਾ ਦਿੰਨੀ ਹੈਗੀ ਲੁੱਕ, ਐਦਾਂ ਦੀ ਇਹਦੀ ਲੁੱਕ ਆਊਗੀ। ਤੁਸੀਂ ਇਹਨੂੰ ਅਫਗਾਨੀ ਸਲਵਾਰ ਬਣਾਓ, ਫਰਸ਼ੀ ਬਣਾਓ, ਜਿੱਦਾਂ ਵੀ ਤੁਹਾਡਾ ਦਿਲ ਕਰਦਾ ਹੈਗਾ ਤੁਸੀਂ ਬਣਾ ਸਕਦੇ ਹੋਗੇ। ਬਹੁਤ ਸੋਹਣੇ ਡਿਜ਼ਾਈਨਰ ਜੇ ਸੂਟ ਜੋ ਤੁਸੀਂ ਰੈਡੀ ਕਰਵਾ ਸਕਦੇ ਹੋ। ਦੇਖੋ ਜੀ, ਨੈਕਸਟ ਕਲਰ ਵੀ ਬੜਾ ਪਿਆਰਾ ਜਿਹਾ, ਦੇਖੋ ਮੈਰੂਨ ਦੇ ਨਾਲ ਬਲੈਕ ਦਾ ਕੰਬੀਨੇਸ਼ਨ ਦਿੱਤਾ ਗਿਆ ਹੈਗਾ। ਬਹੁਤ ਸੋਹਣੇ ਜਿਹੇ ਸੂਟ ਨੇਗੇ, ਬੜੇ ਪਿਆਰੇ ਪਿਆਰੇ ਸੂਟ ਨੇ ਤੇ ਕਲਰ ਪ੍ਰਿੰਟ ਦੇਖੋ, ਬਹੁਤ ਸੋਹਣਾ ਰੋਜ਼ ਫਲਾਵਰ ਵਾਲਾ ਜਿਹੜਾ ਇਹਦਾ ਪੈਟਰਨ ਬਣਿਆ ਹੋਇਆ ਹੈਗਾ, ਬਾਟਮ ਦਾ ਵੀ ਤੇ ਦੁਪੱਟੇ ਦਾ ਵੀ। ਇਹਦਾ ਕਾਰਨਰ ਦੇ ਉੱਤੇ, ਪੱਲਿਆਂ ਦੇ ਉੱਤੇ ਇਹ ਆਊਗਾ ਤੇ ਇਹ ਵਾਲਾ ਇਹਦਾ ਦੁਪੱਟਾ ਰਹੂਗਾ ਜੀ।
ਤੇ ਨੈਕਸਟ ਜੋ ਹੈਗਾ ਉਹ ਪੀਚ ਦਾ ਤੇ ਮੈਰੂਨ ਦਾ ਬੜਾ ਪਿਆਰਾ ਜਿਹਾ ਕੰਬੀਨੇਸ਼ਨ ਦਿੱਤਾ ਗਿਆ ਹੈਗਾ। ਦੇਖੋ ਜੀ, ਬਹੁਤ ਸੋਹਣਾ ਕੰਬੀਨੇਸ਼ਨ ਹੈਗਾ ਇਹ ਵੀ। ਤੇ ਲਓ ਜੀ, ਇਹਦਾ ਜਿਹੜਾ ਦੁਪੱਟਾ ਆਊਗਾ ਜੀ, ਬਹੁਤ ਸੋਹਣਾ ਜਿਹਾ ਦੁਪੱਟਾ ਹੈਗਾ ਤੇ ਇਹਦੀ ਬਾਟਮ ਰਹੂਗੀ ਜੀ। ਬਹੁਤ ਸੋਹਣੇ ਸੋਹਣੇ ਜਿਹੇ ਸੂਟ, ਕਲਰ ਪ੍ਰਿੰਟ ਬੜੇ ਅੱਛੇ ਨੇਗੇ ਤੇ ਇਹਨਾਂ ਨੂੰ ਤੁਸੀਂ ਡਿਜ਼ਾਈਨਰ ਜਿਹੇ ਸੂਟ ਰੈਡੀ ਕਰਵਾ ਸਕਦੇ ਹੋਗੇ। ਤੁਸੀਂ ਸਾਡੇ ਕੋਲੋਂ ਸਟਿਚਿੰਗ ਵੀ ਕਰਵਾ ਕੇ ਲੈ ਸਕਦੇ ਹੋ, ਤੁਸੀਂ ਵਿਦਆਊਟ ਸਟਿਚ ਵੀ ਲੈ ਸਕਦੇ ਹੋਗੇ। ਪ੍ਰਾਈਸ ਬਿਲਕੁਲ ਜੈਨੂਅਨ ਜਿਹੇ ਰਹਿਣਗੇ। ਨੈਕਸਟ ਜਿਹੜਾ ਕੰਬੀਨੇਸ਼ਨ ਉਹ ਵੀ ਬੜਾ ਪਿਆਰਾ ਜਿਹਾ ਗ੍ਰੇ ਐਂਡ ਬਲੈਕ the combination, ਸਾਰੇ ਡਿਫਰੈਂਟ ਜਿਹੇ ਕੰਬੀਨੇਸ਼ਨ ਦਿੱਤੇ ਗਏ ਹੈਗੇ। ਦੇਖੋ ਜੀ, ਇਹਦਾ ਇਹ ਜੋ ਦੁਪੱਟਾ ਰਹੂਗਾ ਤੇ ਜਿਹੜਾ ਇਹਦੀ ਬਾਟਮ ਹੈ, ਬਾਟਮ ਵੀ ਇਹਦੀ ਬੜੀ ਪਿਆਰੀ ਜਿਹੀ ਰਹੂਗੀ। ਬਹੁਤ ਸੋਹਣੀ ਜਿਹੜੀ ਇਹਦੀ ਬਾਟਮ ਹੈ ਜੀ, ਬਹੁਤ ਅੱਛੀ ਜੀ ਬਾਟਮ। ਸਾਰੇ ਡਿਜ਼ਾਈਨਰ ਜਿਹੇ ਸੂਟ ਰਹਿਣਗੇ, ਕਿਸੇ ਨਾਲ ਵੀ ਇੱਦਾਂ ਪਲੇਨ ਜਿਹੀ ਬਾਟਮ ਨਹੀਂ ਹੈਗੀ। ਤੁਸੀਂ ਇਹਨਾਂ ਦੀ ਨੈਕ ਦੇ ਉੱਤੇ ਬਾਟਮ ਨਾਲ ਦਾ ਸਟੱਫ ਲਗਾ ਕੇ ਬਹੁਤ ਸੋਹਣਾ ਜਿਹਾ ਸੂਟ ਹੈ ਜਿਹੜਾ ਰੈਡੀ ਕਰਵਾ ਸਕਦੇ ਹੋ। ਨੈਕਸਟ ਕਲਰ ਵੀ ਬਹੁਤ ਜ਼ਿਆਦਾ ਪਿਆਰਾ ਜਿਹਾ ਕਲਰ ਹੈਗਾ ਵਾਈਟ ਦਾ ਤੇ ਬਹੁਤ ਸੋਹਣਾ ਮਜੈਂਟਾ ਸ਼ੇਡ ਹੈਗਾ। ਜਿੱਦਾਂ ਇਹ ਵਾਈਟ ਕਲਰ ਹੈ, ਇਹ ਨਹੀਂ ਹੋਊਗਾ ਜੀ ਵੀ ਵਾਈਟ ਦੇ ਵਿੱਚੋਂ ਦੀ ਆਪਾਂ ਕਹਿੰਦੇ ਹਾਂ ਭੈਣਾਂ ਸੀ ਥਰੂ ਹੋਊਗਾ, ਬਿਲਕੁਲ ਵੀ ਸੀ ਥਰੂ ਨਹੀਂ ਹੋਊਗਾ ਜੀ, ਕੋਈ ਰਿਕੁਆਇਰਮੈਂਟ ਹੈ ਨਹੀਂ ਗੀ। ਤੇ ਲਓ ਜੀ, ਇਹਦਾ ਦੇਖੋ ਕਿੰਨਾ ਪਿਆਰਾ ਜਿਹਾ, ਬਹੁਤ ਹੀ ਪਿਆਰਾ ਜਿਹਾ ਜਿਹੜਾ ਇਹਦਾ ਸ਼ੇਡ ਹੈ ਦੁਪੱਟੇ ਦਾ ਤੇ ਬਾਟਮ ਦਾ। ਬਹੁਤ ਸੋਹਣੇ ਜੇ ਜਿਹੜੇ ਲੁੱਕ ਰੈਡੀ ਹੋਣ ਵਾਲੀ ਹੈ ਸੂਟਾਂ ਦੀ। ਬਹੁਤ ਗ੍ਰੇਸਫੁਲ ਜੇ girlish ਜੀ ਆਈਟਮ ਹੈਗੀ। ਭੈਣਾਂ ਕਹਿ ਰਹੀਆਂ ਸੀ girlish ਜੀ ਆਈਟਮ ਲੈ ਕੇ ਆਓ ਜੀ, ਲੈ ਤੁਹਾਡੇ ਲਈ ਰੱਖੜੀ ਦੇ ਉੱਤੇ, ਸਾਵਣ ਦੇ ਉੱਤੇ ਤੁਹਾਡੇ ਲਈ ਬਹੁਤ ਸੋਹਣੀ ਜਿਹੜੀਆਂ ਆਈਟਮ ਲੈ ਕੇ ਆਏ ਆ। ਤੁਸੀਂ ਭੈਣਾਂ ਨੂੰ ਸੰਧਾਰੇ ਦੇ ਕੇ ਆਉਂਗੇ, ਉਹਦੇ ਵਿੱਚ ਵੀ ਤੁਸੀਂ ਇੱਦਾਂ ਦੇ ਸੂਟ ਲੈ ਕੇ ਜਾ ਸਕਦੇ ਹੋਗੇ। ਦੇਖੋ, ਬਲੂ ਦਾ ਤੇ ਬਹੁਤ ਹੀ ਪਿਆਰਾ ਜਿਹਾ ਲਾਈਟ ਫਿਰੋਜ਼ੀ ਹੈਗਾ, ਗ੍ਰੇਇਸ਼ ਫਿਰੋਜ਼ੀ ਜਿਹਾ ਸ਼ੇਡ ਹੈਗਾ ਜਿਹੜਾ ਆਪਾਂ ਇਹਦੇ ਨਾਲ ਕੰਬੀਨੇਸ਼ਨ ਕੀਤਾ ਗਿਆ। ਤੇ next like red and black the combination ਦਿੱਤਾ ਗਿਆ ਹੈਗਾ। ਬਹੁਤ ਸੋਹਣਾ ਜਿਹਾ ਇਹਦਾ ਜਿਹੜਾ ਸ਼ਰਟ ਪੀਸ ਰਹੂਗਾ ਜੀ ਤੇ ਇਹਦਾ ਜੋ ਸੌਰੀ ਦੁਪੱਟਾ ਹੈਗਾ ਤੇ ਇਹਦਾ ਬਹੁਤ ਸੋਹਣਾ ਲੀਫ ਵਾਲਾ ਇਹਦਾ ਬਾਟਮ ਹੈਗਾ। ਬਹੁਤ ਅੱਛੇ ਜਿਹੇ ਸੂਟ, ਇਹਨਾਂ ਨੂੰ ਤੁਸੀਂ ਸਟੀਚਿੰਗ ਦੇ ਵਿੱਚ ਇਹ ਸੂਟ ਬਹੁਤ ਜ਼ਿਆਦਾ ਗ੍ਰੇਸਫੁਲ ਬਣਨ ਵਾਲੇ ਹੈਗੇ ਆ ਜੀ। ਆਪਾਂ ਆਪਣਾ ਸੂਟ ਵੀ ਜਲਦੀ ਹੀ ਤੁਹਾਨੂੰ ਵੀਅਰ ਕਰਕੇ ਦਿਖਾਵਾਂਗੇ ਤੇ ਬਾਕੀ ਜਿਹੜਾ ਤੁਹਾਨੂੰ ਪਸੰਦ ਆਉਂਦਾ, ਤੁਸੀਂ ਆਪਣੀ ਪਸੰਦ ਦੇ ਅਨੁਸਾਰ ਲੈ ਸਕਦੇ ਹੋ। ਦੇਖੋ, ਬਹੁਤ ਸੋਹਣਾ ਜਿਹਾ ਬਲੈਕ ਦੇ ਨਾਲ ਪਿੰਕ ਦਾ ਕੰਬੀਨੇਸ਼ਨ ਦਿੱਤਾ ਗਿਆ ਹੈਗਾ। ਲਓ ਜੀ, ਇਹਦਾ ਪਿੰਕ ਦਾ ਕੰਬੀਨੇਸ਼ਨ ਦਿੱਤਾ ਗਿਆ ਹੈਗਾ। ਬਹੁਤ ਸੋਹਣਾ ਇਹਦਾ ਜਿਹੜਾ ਦੁਪੱਟਾ ਤੇ ਇਹਦਾ ਜਿਹੜਾ ਬਾਟਮ ਹੈ, ਬਾਟਮ ਰਹੂਗੀ। ਇਹ ਸਾਰੇ ਸੂਟ ਆਪਣੇ ਕੋਲ ਅਵੇਲੇਬਲ ਹੈਗੇ ਨੇ ਤੇ ਇਹਨਾਂ ਦਾ ਪ੍ਰਾਈਜ਼ ਸਿਰਫ ਪੰਜ ਸੌ ਰੁਪਏ, ਸਿਰਫ ਪੰਜ ਸੌ ਰੁਪਏ ਦੇ ਵਿੱਚ ਇਹ ਸੂਟ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ। ਜਿਹੜਾ ਕਲਰ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਫਟਾਫਟ ਆਰਡਰ ਬੁੱਕ ਕਰਨਾ, ਕਿਉਂਕਿ ਲਿਮਟ ਜਿਹਾ ਸਟਾਕ ਹੈਗਾ। ਜਿੰਨੀ ਜਲਦੀ ਤੁਸੀਂ ਆਰਡਰ ਕਰੋਗੇ ਤੇ ਪੇਮੈਂਟ ਡਨ ਕਰਕੇ ਆ ਜਿਹੜੀ ਆਪਣੀ ਸ਼ਿਪਿੰਗ ਹੈ, ਸ਼ਿਪਿੰਗ ਆਪਣੀ ਐਕਸਟਰਾ ਰਹਿੰਦੀ ਹੈ ਜੀ, ਸ਼ਿਪਿੰਗ ਐਕਸਟਰਾ ਚਾਰਜਸ ਲੱਗਣਗੇ ਤੇ ਪੰਜ ਸੌ ਰੁਪਏ ਇਹਨਾਂ ਦਾ ਪ੍ਰਾਈਜ਼ ਹੈ ਜਿਹੜਾ ਆਪਣਾ ਸੂਟਾਂ ਦਾ ਰਹੂਗਾ ਜੀ। ਲਓ, ਮੈਂ ਦੁਬਾਰਾ ਤੋਂ ਰਿਪੀਟ ਕਰ ਦਿੱਤੇ ਨੇਗੇ ਸਾਰੇ ਕਲਰ ਤੇ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰਿਓ ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ ਦੇ ਉੱਤੇ। ਦੇਖੋ ਜੀ, ਬਹੁਤ ਪਿਆਰੇ ਜਿਹੇ ਸੂਟ ਹੈਗੇ ਆ।